ਕਹਿੰਦੇ ਪੈਂਟਾ ਤਲਵਣ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੈ। ਬੈਸਟਾਂ ਨੂੰ ਜੀਪਾਂ ਦਿੱਤੀਆਂ ਜਾਣੀਆਂ। ਬੜਾ ਵੱਡਾ ਮੇਲਾ ਚੱਲਦਾ, ਇਕੱਠ ਵੀ ਵੱਡਾ। ਗੁਰਵਿੰਦਰ ਘਾਂਗੇ ਦੇ ਪਿੰਡ ਰੌਣਕਾਂ, ਸਾਡੇ ਯਾਰ ਦੇ ਪਿੰਡ ਰੌਣਕਾਂ। ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਰੈਂਬੋ ਜਾਫੀ ਆ, ਜੀਪ ਤੇ ਬਹਿ ਗਿਆ। ਜਿਹੜੇ ਜਿਹੜੇ ਆਂਹਦੇ ਆ ਵੀ ਹਾਕਮ ਵਾਲੀਆ ਜੀਪ ਜਿੱਤੂ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸ। ਗੁਜਰਾਂ ਦਾ ਟੋਰਾਂਟੋ ਕੱਪ ਦਾ ਬੈਸਟ ਆਓ ਫਰਿਆਦ ਕੇ ਵਾਲਾ, ਮਲੂਕ ਕੇ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਨੇ ਚਾਰੇ ਤਿਆਰ ਬਰ ਤਿਆਰ। ਕਾਲੇ ਸੰਘੇ ਵਾਲਾ, ਕਾਲੇ ਸੰਘੇ ਵਾਲਾ। ਲਓ ਸ਼ਹਿਜ਼ਾਦ ਤੇ ਸਨੀ ਦੇ ਦਰਮਿਆਨ ਘਾਂਗੇ ਦੇ ਵਿੱਚ ਸਿਰੇ ਦੀ ਟੱਕਰ। ਅੱਜ ਦੇ ਦਿਨ ਦਾ ਗ੍ਰੈਂਡ ਫਾਈਨਲ। ਲਓ ਪਈ ਹੋਈ ਰੇਡ, ਹਰ ਜੋ ਪਾਸੇ ਨਜ਼ਾਰਾ ਆ ਜਾਣਾ ਆ ਦੋ ਖਿਡਾਰੀਆਂ ਦੇ ਦਰਮਿਆਨ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਆ ਸਿਰਾ ਹੋਣ ਲੱਗਿਆ। ਘਾਂਗੇ ਵਾਲਿਓ ਕੀ ਹਾਲ ਚਾਲ? ਸਿਰਾ ਧੰਨਵਾਦ ਸਾਰੇ ਘਾਂਗੇ ਪਿੰਡ ਦੇ ਖਿਡਾਰੀਆਂ ਦਾ ਧੰਨਵਾਦ।
ਲੈ ਵੀ ਗੁਰਵਿੰਦਰ, ਆਰਨੇਤ ਬਾਈ ਲਾਈਵ ਵੇਂਦਾ ਤੇ ਕਹਿੰਦਾ ਘਾਂਗੇ ਵਾਲੇ ਸਾਡੇ ਭਰਾ ਨੂੰ ਮੁਬਾਰਕਬਾਦ ਦੇ ਦੇ ਯਾਰ, ਉਹ ਵੀ ਕਬੱਡੀ ਦਾ ਆਸ਼ਿਕ ਹੈ। ਨਾਲ ਰਜਿੰਦਰ ਸਾਡਾ ਬਾਈ ਆ। ਇੱਕ ਪਾਸੇ ਕਹਿੰਦੇ ਤਲਵਣ ਵਾਲਾ ਮੇਰੇ ਮਿੱਤਰੋ ਪਿੰਡ ਹੈ। ਆਓ ਸਾਹਮਣੇ ਫਰਿਆਦ, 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 ਚੱਕੇ ਜਾਮ, ਚੱਕੇ ਜਾਮ, ਚੱਕੇ ਜਾਮ, ਚੱਕੇ ਜਾਮ, ਚੱਕੇ ਜਾਮ, ਸਿਰਾ
ਸਿਰਾ ਗੱਭਰੂ ਹੈ, ਸਿਰਾ ਗੱਭਰੂ ਹੈ, ਸਿਰਾ ਹੋਏ ਗੱਭਰੂ ਹੈ। ਬਾਈ ਫਰਿਆਦ ਦਾ ਜਫਾ ਵਧੀਆ ਲੱਗਾ ਤੇ ਤਾੜੀ ਤੋੜੀ। ਘਾਂਗੇ ਮੇਲਾ ਚੱਲਦਾ ਗੁਰਵਿੰਦਰਾ।
ਚਿੱਤਪਾਲ ਚਿੱਟੀ ਵਾਲਾ ਫੇਰ ਕਬੱਡੀ ਪਾਉਣ ਲਈ ਵਾਧਾ ਹੋਇਆ ਕਿ ਦੋ ਪੈਰ ਘੱਟ ਤੁਰਨਾ, ਪਰ ਤੁਰਨਾ ਮੜਕ ਦੇ ਨਾਲ। ਹਾਕਮ ਵਾਲੀਏ ਨਾਲ ਪੰਗਾ, ਹਾਕਮ ਵਾਲੀਏ ਨਾਲ ਪੰਗਾ, ਹਾਕਮ ਵਾਲੀਆ ਪਾਓ।
ਯੱਕ
ਪਿਆਰ ਨਾਲ, ਪਿਆਰ ਨਾਲ, ਬਾਬਾ ਮਿਹਰ ਕਰੇ, ਆ ਯਾਰ ਬਾਹਰੋਂ ਨਾ ਮਾਂ ਦੀ ਧਰਤੀ ਆ।
ਵਾਹਿਗੁਰੂ ਮਿਹਰ ਕਰੇ।
10 ਨੂੰ ਮੌਸਮ ਦੇ ਵਿੱਚ ਰੌਣਕਾਂ ਨੇ ਔਰ 11 ਨੂੰ ਕਹਿੰਦੇ ਪੰਜਾਬ ਚੈਂਪੀਅਨਸ਼ਿਪ। ਕਾਲਾ ਬਾਗੜੀ ਵਾਲਾ ਭਰਾ ਵੱਡਾ ਕਹਿੰਦਾ ਵੀ ਨਵੇਂ ਹਾਲੈਂਡ ਦੇਣੇ ਆ, ਗੱਲਾਂ ਟਿਕਾਣੇ ਲੱਗੀਆਂ ਨੇ। 12 ਨੂੰ ਕਹਿੰਦੇ ਹਰਦੋ ਰਤਨ ਮੇਜਰ ਲੀਗ ਦਾ ਵੱਡਾ ਕੱਪ। ਆਸਰਾ, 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 ਸਨੀ ਕਾਲੇ ਸੰਘੇ ਵਾਲਾ ਉਹ ਨੰਬਰ ਬਰੋਬਰੀ ਤੇ ਕਰ ਗਿਆ ਮੇਰੇ ਮਿੱਤਰੋ। ਐਨ ਵੱਡਾ ਮੇਲੇ ਪੈ ਗਈ ਤੇ ਕਰੀ ਗੱਲ ਸੁਖਰਾਜ ਸਿੰਘ।
ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਚਿੱਤਪਾਲ ਫੇਰ ਵਾਧਾ ਹੈ। ਚਿੱਟੀ ਵਾਲਾ ਚਿੱਤਪਾਲ ਕਬੱਡੀ ਪਾਉਣ ਦੇ ਲਈ ਵਾਧਾ ਹੈ। ਤਾਂ ਵੀ ਹੱਕ ਮਾਰੀਆ, ਪਰ ਦੂਸਰੇ ਪਾਸੇ, ਦੂਸਰੇ ਪਾਸੇ ਆ ਮੁੰਡਾ ਗੁੱਜਰਾਂ ਦਾ, ਆ ਮੁੰਡਾ ਗੁੱਜਰਾਂ ਦਾ ਸਿਰਾ ਲਾਉਣ ਲੱਗਿਆ। ਯੱਕ ਇਹਨੂੰ ਮਲੂਕ ਆਂਦੇ ਆ।
ਜਸਵਿੰਦਰ ਮੰਗੂ ਸਾਡਾ ਸਰਪੰਚ ਕਹਿੰਦਾ ਵੀ ਆਹ ਰੇਡ 2100 ਦੀ ਦਬੁਰਜੀ ਵਾਲੇ ਦੀਪ ਦੀ ਹੈ। ਉਧਰ ਲਾ ਬਹਿ ਜਾਓ ਤੇ ਨਜ਼ਾਰੇ ਲੈ ਜਾਓ,
ਬਹਿ ਜਾਓ ਤੇ ਨਜ਼ਾਰੇ ਲੈ ਜਾਓ, ਬਹਿ ਜਾਓ ਤੇ ਨਜ਼ਾਰੇ ਲੈ ਜਾਓ। ਮੇਜਰ ਬਰਾੜ ਭਲੂਰ ਦਾ, ਜਲੰਧਰ ਸਿੱਧੂ ਦਾ ਕੰਪਾ ਲੰਡੇਗੇ ਦਾ ਵੱਡਾ ਰੋਲ ਅੱਜ ਦੇ ਖੇਡ ਮੇਲੇ ਲਈ। ਇਹ ਵੀ ਕਹਿੰਦੇ ਸਾਰ ਜੱਟ ਆ, ਲੰਬੀ ਪਾਰੀ ਦੇ ਘੋੜੇ ਆ। ਆਓ ਸਾਹਮਣੇ ਕਹਿੰਦੇ ਸ਼ਕਰਪੁਰੀਆ ਫਰਿਆਦ ਬੱਲੇ ਬੱਲੇ ਕਰਾ ਗਿਆ ਸ਼ਕਰਪੁਰੀਏ ਨੇ।
ਆ ਦੋਵਾਂ ਦਾ ਡਿੱਕਾ ਜਿਹਾ ਬਣਿਆ ਹੋਇਆ।
ਘਾਂਗੇ ਵਾਲਾ ਕਹਿੰਦਾ ਮੈਂ ਤਾਂ ਸਵਾ ਭਵਿੱਖਬਾਣੀ ਕੀਤੀ ਸੀਗੀ। ਘਾਂਗੇ ਵਾਲਾ ਕਹਿੰਦਾ ਭਵਿੱਖਬਾਣੀ ਕੀਤੀ ਸੀ।
ਮਲੂਕ ਅਲੀ, ਮਲੂਕ ਅਲੀ, ਮਲੂਕ ਅਲੀ, ਮੁੰਡਾ ਗੁੱਜਰਾਂ ਦਾ ਸਿਰਾ ਲਾ ਗਿਆ।
ਸਿਰਾ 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 ਲੱਗ ਗਿਆ।
ਗੁੱਜਰ।
ਅੱਜ ਦਬੁਰਜੀ ਵਾਲਾ ਗੁਰਵਿੰਦਰ ਬਾਹਰ ਮੈਂ ਜਦੋਂ ਗਿਆ ਨਾ।
ਅਮਰੀਕੇ ਦੇ ਪੈਂਟਾ ਤਰਵਲ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਹੋ ਜਾਓ ਥੋੜਾ ਥੋੜਾ ਪਾਸੇ ਨੂੰ, ਆ ਜ਼ਿੰਦਗੀ ਦੇ ਲੈ ਲਓ ਇਹ ਨਜ਼ਾਰੇ ਮਿੱਤਰੋ, ਫਿਰ ਇਹ ਆਉਣੇ ਨਹੀਂ ਦੁਬਾਰੇ ਮਿੱਤਰੋ। ਲੰਘ ਗਿਆ ਵੇਲਾ ਤੇ ਫੇਰ ਪਛਤਾਓਗੇ। ਹਾਕਮ ਵਾਲੀ ਹੈ, ਹਾਕਮ ਵਾਲੀ ਹੈ, ਹਾਕਮ ਵਾਲੀ ਹੈ, ਹਾਕਮ ਵਾਲੀ ਹੈ। ਜੱਗੂ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਪੈਂਟਾ ਦਰਦ ਮਹਿਸੂਸ ਕਰਦਾ ਹੋਇਆ, ਵਾਹਿਗੁਰੂ ਮਿਹਰ ਕਰੇ। ਵੀਰੇ, ਬਾਹਰੋਂ ਨਾ ਕੋਈ ਆਇਓ, ਵੀਰ ਬਣ ਕੇ ਬਾਹਰਲੇ ਪਾਸੇ ਕੋਈ ਨਾ ਗਰਾਊਂਡ ਦੇ ਵਿੱਚ ਆਵੇ।
ਬਾਹਰੋਂ ਬਾਹਰੋਂ ਨਾ ਆਇਓ ਵੀਰੇ। ਇੱਧਰ ਆਸਗਰਾਜ ਇੱਧਰ ਬਣੇ ਆਪਾਂ ਜੀ।
ਫਰਿਆਦ ਨੇ ਚਾਰ ਟੱਚ ਲੈ ਕੇ ਦੋ ਜੱਫੇ ਲਾਏ ਆ, ਮਲੂਕ ਨੇ ਚਾਰ ਟੱਚ ਲੈ ਕੇ ਦੋ ਜੱਫੇ ਲਾਏ ਆ, ਪਰ ਮੁੰਡੇ ਮਾਨਸਾ ਵਾਲੇ ਨੇ ਪੰਜ ਟੱਚ ਤਿੰਨ ਜੱਫੇ। ਹਾਕਮ ਵਾਲੀਆ ਜੱਗੂ ਜੀਪ ਦਾ ਜੇਤੂ ਬਣ ਗਿਆ। ਜੱਗੂ ਨੇ ਤਾੜੀਆਂ ਮਾਰੇ ਜ਼ੋਰਦਾਰ।
ਹਾਂ, ਲੈ ਵੀ ਸਗਰਾਜ।
ਚਿੱਤਪਾਲ ਚਿੱਟੀ ਨੇ, ਬਾਈ ਰੇਡਰ ਵੀ ਸੁਣ ਲਿਓ, ਚਿੱਤਪਾਲ ਚਿੱਟੀ ਨੇ 9 ਰੇਡਾਂ ਪਾ ਕੇ 6 ਨੰਬਰ ਲਏ ਆ, ਪਰ ਦਬੁਰਜੀ ਆਏ ਨੇ 6 ਦੀਆਂ 6 ਮੂਰਤੀਆਂ। ਦੀਪ ਦਬੁਰਜੀ, ਗੁਰਵਿੰਦਰ ਦਾ ਯਾਰ, ਜੀਪ ਜਿੱਤ ਗਿਆ। ਇੱਕ ਤਾੜੀ ਦੀਪ ਲਈ ਮਾਰੇ ਜ਼ੋਰਦਾਰ।
ਦੀਪ ਕਿਹੜੀ ਸਾਈਡ ਆ ਯਾਰ? ਦੀਪ ਕਿੱਧਰਲੇ ਬੰਨੇ ਆ?